ਹਾਂਜੀ, ਆਹ ਥੀਏਟਰ ਰੂਮ ਹੈ ਜੀ।
ਠੀਕ ਹੈ ਜੀ।
ਤੇ ਇੱਥੇ ਆਪਣਾ
ਜਿਹਨੇ ਬੈਠ ਕੇ ਆਪਣਾ ਮੂਵੀ ਵਗੈਰਾ ਦੇਖਣੀ ਹੈ।
ਹਾਂਜੀ, ਉਸ ਤੋਂ ਬਾਅਦ ਇੱਧਰ ਆ ਜਾਂਦਾ ਜੀ ਆਪਣਾ, ਆਹ ਸਟੱਡੀ ਡੈਸਕ ਹੈ ਤੇ ਅੱਗੇ ਜੀ ਲਾਂਡਰੀ।
ਠੀਕ ਹੈ ਜੀ, ਇਹ ਸਟੱਡੀ ਡੈਸਕ ਹੈਗਾ ਜੀ ਤੇ ਅੱਗੇ ਆ ਕੇ ਲਾਂਡਰੀ ਆ ਗਈ, ਕੱਪੜੇ ਵਗੈਰਾ ਧੋਣੇ ਨੇ, ਪ੍ਰੈਸ ਕਰਨੇ ਨੇ, ਸਾਰਾ ਕੁਝ ਉਹਦੇ ਵਾਸਤੇ।
ਰੂਮ ਆ ਗਿਆ ਜੀ ਇੱਥੇ, ਜਿਵੇਂ ਕੋਈ ਆਪਣਾ ਸਮਾਨ ਵਗੈਰਾ ਰੱਖਣ ਵਾਸਤੇ।
ਠੀਕ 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 ਠੀਕ।
ਉਸ ਤੋਂ ਬਾਅਦ ਆਹ ਨੀਸ਼ਿਸ ਬਣੀਆਂ ਹੋਈਆਂ ਨੇ। ਤੇ ਆਪਾਂ ਇੱਧਰ ਆ ਜਾਂਦੇ ਜੀ, ਆਹ ਟੀਵੀ ਬਲਕਹੈਡ ਬਣਿਆ ਤੇ ਆਹ ਥੱਲੇ ਆਪਾਂ ਫਾਇਰ ਪਲੇਸ ਵੀ ਲਾ ਸਕਦੇ ਹਾਂ ਅਗਰ ਲਾਉਣਾ ਹੋਵੇ ਤੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹਾਂਜੀ, ਆਹ ਦੋ ਵਿੰਡੋਜ਼ ਆ ਗਈਆਂ, ਸਲਾਈਡਿੰਗ ਡੋਰ ਆ ਗਿਆ ਬਾਹਰ ਜਾਣ ਵਾਸਤੇ। ਆਹ ਆਪਣੀ ਸਭ ਤੋਂ ਮੇਨ ਚੀਜ਼ ਘਰ ਦਾ।
ਮੇਨ ਚੀਜ਼ ਜਿਹੜੀ ਕਿਚਨ ਆ ਗਈ ਘਰ ਦੀ।
ਹਾਂਜੀ।
ਕਿਉਂਕਿ ਜਿੰਨੀ ਸੋਹਣਾ ਘਰ ਹੋਣਾ, ਘਰ ਤੋਂ ਜ਼ਿਆਦਾ ਸੋਹਣਾ ਕਿਚਨ ਹੋਣੀ ਚਾਹੀਦੀ ਹੈ।
ਤੇ ਆਹ ਆਪਣਾ ਆਈਲੈਂਡ ਬੈਂਚ ਆ ਗਿਆ ਜੀ।
ਠੀਕ ਹੈ ਜੀ।
ਜਿਵੇਂ ਬਹਿ ਕੇ ਆਪਾਂ, ਇਹ ਵੀ kind of a dining table use ਹੋ ਜਾਂਦਾ।
ਠੀਕ ਠੀਕ ਜੀ।
ਜਦੋਂ ਉੱਥੇ ਰੋਟੀਆਂ ਬਣਦੀਆਂ ਹੋਣ ਤੇ ਇੱਥੇ ਬਹਿ ਕੇ।
ਮਤਲਬ ਕਿ ਜਿਵੇਂ ਪਹਿਲਾਂ ਆਪਾਂ ਚੁੱਲ੍ਹਿਆਂ ਦੇ ਉੱਤੇ ਰੋਟੀ ਬਣਦੀ ਸੀ ਤੇ ਪੱਕਦੀ ਪੱਕਦੀ ਗਰਮ ਗਰਮ ਨਾਲ ਦੀ ਨਾਲ ਹੀ ਖਾ ਲਓ।
ਹਾਂਜੀ।
ਤੇ ਅੰਦਰ ਨੈਟਵਰਕ ਬੰਦ ਹੋ ਜਾਂਦਾ ਜੀ। ਫਿਰ ਅੱਗੇ ਆ ਮੈਂ ਇੱਕ ਸਰਵੇ ਦੇ ਵਿੱਚ ਆਇਆ। ਆਸਟ੍ਰੇਲੀਆ ਦਾ ਇੱਕ ਐਸੀ ਜਗ੍ਹਾ ਹੈ ਜਿੱਥੇ ਘਰ ਬਣ ਕੇ ਤਿਆਰ ਹੋਏ ਵੇ ਨੇ, ਡੈਮੋ ਬਣੇ ਹੋਏ ਨੇ ਤੇ ਬਾਅਦ ਵਿੱਚ ਵੇਚੇ ਜਾਣੇ ਨੇ। ਅਗਰ ਕਿਸੇ ਨੇ ਘਰ ਲੈਣਾ ਹੁੰਦਾ ਹੈ, ਤਾਂ ਉਹ ਇੱਥੇ ਆ ਕੇ ਪਹਿਲਾਂ ਵੇਖਦਾ ਵੀ ਘਰ ਕਿੱਦਾਂ ਬਣਿਆ ਹੋਇਆ। ਤੇ ਉਹਦੇ ਵਿੱਚੋਂ ਸਾਡੇ ਵੀਰ ਜੀ ਨੇ, ਉਹ ਤਕਰੀਬਨ 80 ਕੁ ਘਰ ਬਣਾ ਰਹੇ ਨੇ। ਉਹਨਾਂ ਦੇ ਨਾਲ ਮੈਂ ਆਇਆ ਹੋਇਆ ਵੀ ਮੈਨੂੰ ਘਰ ਦਿਖਾਓ ਇੱਕ। ਇੱਕ ਪਿੱਛੇ ਵੀਡੀਓ ਵੇਖੀ ਹੈ, ਉਹ 'ਚ ਲੱਕੜ ਦਾ ਘਰ ਬਣਿਆ ਹੋਇਆ ਦੇਖਿਆ, ਹੈਗੇ ਸਾਰੇ ਲੱਕੜ ਦੇ ਨੇ, ਪਰ ਅੰਦਰੋਂ ਕਿੱਦਾਂ ਦੇ ਹੁੰਦੇ ਨੇ, ਤੁਸੀਂ ਅੰਦਰੋਂ ਘਰ ਨੂੰ ਵੇਖ ਸਕਦੇ ਹੋ। ਹੁਣ ਇੱਕ ਇਹ ਘਰ ਹੈ, ਇੱਕ ਤਾਂ ਪਾਰਕ ਸਭ ਦੇ ਘਰ ਦੇ ਸਾਹਮਣੇ ਜਿਹੜੀ ਆ ਉਹ ਹੋਣੀ ਜ਼ਰੂਰੀ ਹੈ। ਤੇ ਫਿਰ ਇੱਕ ਆਹ ਰਸਤਾ ਜਾਂਦਾ ਜੀ, ਇਹ ਹਰ ਘਰ ਦੇ ਅੱਗੇ ਦੀ ਰਸਤੇ ਹੁੰਦੇ ਨੇ। ਹਾਂਜੀ, ਪੈਦਲ ਚੱਲਣ ਵਾਸਤੇ। ਤੇ ਜਿਹੜੀ ਇਹ ਹੈ, ਇਹ ਪਾਰਕਿੰਗ ਹੈ ਗੱਡੀ ਦੀ, ਸਟੋਰ ਉਹੀ ਹੈ ਨਾ ਗੱਡੀ ਦੀ ਜੀ?
ਹਾਂਜੀ, ਇਹ ਗਰਾਜ ਹੋ ਗਿਆ ਜੀ।
ਗੈਰਾਜ ਹੋ ਗਿਆ ਗੱਡੀ ਦਾ।
ਮਤਲਬ ਬਾਅਦ ਵਿੱਚ ਗਰਾਜ ਬਣ ਜੂਗਾ, ਹਜੇ ਤੇ
ਫਿਲਹਾਲ ਤਾਂ ਆਫਿਸ ਹੈ ਇਹ, ਤੇ ਇਹੀ ਬਾਅਦ ਵਿੱਚ ਗੈਰਾਜ ਬਣ ਜਾਣਾ। ਔਰ ਇੱਕ ਹੋਰ ਚੀਜ਼ ਤੁਸੀਂ ਦੇਖੋ, ਇਹ ਜਿਹੜੀ ਇੱਥੇ ਦੀ ਮਿੱਟੀ ਹੈ, ਮਿੱਟੀ ਦੇ ਉੱਤੇ ਇਹ ਲੱਕੜ ਦੇ ਕੁਤਰੇ ਕਰਕੇ ਪਾਏ ਹੋਏ ਨੇ। ਇਹ ਉੱਪਰੋਂ ਨਮੀ ਰਹਿੰਦੀ ਹੈ ਜਦੋਂ ਪਾਣੀ ਮੀਂਹ ਆਉਂਦਾ, ਬਾਰਿਸ਼ ਆਉਂਦੀ ਹੈ, ਤੇ ਇਹ ਅੰਦਰੋਂ ਮਿੱਟੀ ਨੂੰ ਜਿਹੜਾ ਹੈਗਾ ਉਹ ਠੰਡਾ ਰੱਖਦੀ ਹੈ। ਇੱਕ ਆਪਣਾ ਜਿੱਦਾਂ ਆਪਾਂ ਕੋਲੇ ਪਾ ਦਿੰਦੇ ਆ, ਇਹ ਲੱਕੜੀ ਪਈ ਹੋਈ ਹੈ। ਹੁਣ ਇਹ ਘਰ ਆ ਇੱਕ ਪੂਰਾ ਜਿਹੜਾ ਤਿਆਰ ਹੋਇਆ ਵਾ ਆਸਟ੍ਰੇਲੀਆ ਦਾ, ਜਿਵੇਂ ਲੋਕ ਰਹਿੰਦੇ ਨੇ ਜੀ ਇੱਥੇ ਆ ਕੇ, ਐਦਾਂ ਘਰ ਪੂਰਾ ਬਣਾ ਕੇ ਫਿਰ ਅੱਗੇ ਸੈੱਲ। ਉਦੋਂ ਤੱਕ ਘਰ ਦੇ ਵਿੱਚ ਐਂਟਰੀ ਨਹੀਂ ਹੁੰਦੀ ਜਦੋਂ ਤੱਕ ਘਰ ਬਣ ਕੇ ਤਿਆਰ ਨਹੀਂ ਹੁੰਦਾ। ਹੁਣ ਇੱਕ ਇਹ ਦੇਖੋ ਤੁਸੀਂ ਕਿੰਨਾ ਸੋਹਣਾ ਘਰ ਬਣਿਆ ਹੋਇਆ। ਪਿਛਲੀ ਵੀਡੀਓ ਵਿੱਚ ਆਪਾਂ ਵੇਖਿਆ ਸੀਗਾ ਲੱਕੜ ਦਾ ਬਣਦਾ ਹੋਇਆ ਘਰ, ਔਰ ਇੱਥੇ ਬਣ ਚੁੱਕਿਆ। ਔਰ ਤਕਰੀਬਨ ਤਕਰੀਬਨ ਜਿਹੜੀਆਂ ਸੁੱਚਾਂ ਨੇ, ਉਹ ਸਾਰੀਆਂ ਇੱਥੇ ਛੋਟੀਆਂ ਹੀ ਨੇ, ਬਹੁਤ ਜ਼ਿਆਦਾ ਵੱਡੀਆਂ ਸੁੱਚਾਂ ਨਹੀਂ ਹੈਗੀਆਂ। ਇਹ ਐਂਟਰੈਂਸ ਹੈਗੀ ਹੈ। ਇਹ ਸਟੋਰ ਹੈ ਜੀ ਛੋਟਾ। ਇੱਕ ਇੱਕ ਕਮਰਾ ਖੋਲ੍ਹ ਕੇ ਵਿਖਾਵਾਂਗੇ। ਇਹ ਵਾਸ਼ਰੂਮ ਬਣਿਆ ਹੋਇਆ, ਕਾਮਨ ਵਾਸ਼ਰੂਮ ਹੈ। ਤੇ ਇਹ ਇੱਕ ਰੂਮ ਤਿਆਰ ਹੋਇਆ ਵਾ, ਥੀਏਟਰ ਰੂਮ ਹੈ ਜੀ। ਮਤਲਬ ਕਿ ਇੱਥੇ ਬੈਠ ਕੇ ਕਿਸੇ ਜਾਣ ਦੀ ਲੋੜ ਨਹੀਂ। ਹੁਣ ਤੁਸੀਂ ਭਾਜੀ ਦੱਸੋ ਕੱਲੀ ਕੱਲੀ ਚੀਜ਼ ਜੀ।
ਹਾਂਜੀ, ਆਹ ਥੀਏਟਰ ਰੂਮ ਹੈ ਜੀ।
ਠੀਕ ਹੈ ਜੀ।
ਤੇ ਇੱਥੇ ਆਪਣਾ
ਜਿਹਨੇ ਬੈਠ ਕੇ ਆਪਣਾ ਮੂਵੀ ਵਗੈਰਾ ਦੇਖਣੀ ਹੈ।
ਹਾਂਜੀ, ਉਸ ਤੋਂ ਬਾਅਦ ਇੱਧਰ ਆ ਜਾਂਦਾ ਜੀ ਆਪਣਾ, ਆਹ ਸਟੱਡੀ ਡੈਸਕ ਹੈ ਤੇ ਅੱਗੇ ਜੀ ਲਾਂਡਰੀ।
ਠੀਕ ਹੈ ਜੀ, ਇਹ ਸਟੱਡੀ ਡੈਸਕ ਹੈਗਾ ਜੀ ਤੇ ਅੱਗੇ ਆ ਕੇ ਲਾਂਡਰੀ ਆ ਗਈ, ਕੱਪੜੇ ਵਗੈਰਾ ਧੋਣੇ ਨੇ, ਪ੍ਰੈਸ ਕਰਨੇ ਨੇ, ਸਾਰਾ ਕੁਝ ਉਹਦੇ ਵਾਸਤੇ।
ਰੂਮ ਆ ਗਿਆ ਜੀ ਇੱਥੇ, ਜਿਵੇਂ ਕੋਈ ਆਪਣਾ ਸਮਾਨ ਵਗੈਰਾ ਰੱਖਣ ਵਾਸਤੇ।
ਠੀਕ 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 ਠੀਕ।
ਉਸ ਤੋਂ ਬਾਅਦ ਆਹ ਨੀਸ਼ਿਸ ਬਣੀਆਂ ਹੋਈਆਂ ਨੇ। ਤੇ ਆਪਾਂ ਇੱਧਰ ਆ ਜਾਂਦੇ ਜੀ, ਆਹ ਟੀਵੀ ਬਲਕਹੈਡ ਬਣਿਆ ਤੇ ਆਹ ਥੱਲੇ ਆਪਾਂ ਫਾਇਰਪਲੇਸ ਵੀ ਲਾ ਸਕਦੇ ਹਾਂ ਅਗਰ ਲਾਉਣਾ ਹੋਵੇ ਤੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹਾਂਜੀ, ਆਹ ਦੋ ਵਿੰਡੋਜ਼ ਆ ਗਈਆਂ, ਸਲਾਈਡਿੰਗ ਡੋਰ ਆ ਗਿਆ ਬਾਹਰ ਜਾਣ ਵਾਸਤੇ। ਆਹ ਆਪਣੀ ਸਭ ਤੋਂ ਮੇਨ ਚੀਜ਼ ਘਰ ਦਾ।
ਮੇਨ ਚੀਜ਼ ਜਿਹੜੀ ਕਿਚਨ ਆ ਗਈ ਘਰ ਦੀ।
ਹਾਂਜੀ।
ਕਿਉਂਕਿ ਜਿੰਨੀ ਸੋਹਣਾ ਘਰ ਹੋਣਾ, ਘਰ ਤੋਂ ਜ਼ਿਆਦਾ ਸੋਹਣਾ ਕਿਚਨ ਹੋਣੀ ਚਾਹੀਦੀ ਹੈ।
ਤੇ ਆਹ ਆਪਣਾ ਆਈਲੈਂਡ ਬੈਂਚ ਆ ਗਿਆ ਜੀ।
ਠੀਕ ਹੈ ਜੀ।
ਜਿਵੇਂ ਬਹਿ ਕੇ ਆਪਾਂ, ਇਹ ਵੀ kind of a dining table use ਹੋ ਜਾਂਦਾ ਹੈ।
ਠੀਕ ਠੀਕ ਜੀ।
ਜਦੋਂ ਉੱਥੇ ਰੋਟੀਆਂ ਬਣਦੀਆਂ ਹੋਣ ਤੇ ਇੱਥੇ ਬਹਿ ਕੇ।
ਮਤਲਬ ਕਿ ਜਿਵੇਂ ਪਹਿਲਾਂ ਆਪਾਂ ਚੁੱਲ੍ਹਿਆਂ ਦੇ ਉੱਤੇ ਰੋਟੀ ਬਣਦੀ ਸੀ ਤੇ ਪੱਕਦੀ ਪੱਕਦੀ ਗਰਮ ਗਰਮ ਨਾਲ ਦੀ ਨਾਲ ਹੀ ਖਾ ਲਓ।
ਹਾਂਜੀ।
ਤੇ ਅੰਦਰ ਨੈਟਵਰਕ ਬੰਦ ਹੋ ਜਾਂਦਾ ਜੀ, ਫਿਰ ਅੱਗੇ ਆ।